ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੀ ਪੰਦਰਾਂ ਸੌ ਨੌਂ ਦੇ ਰੇਟ ਦੀ। ਹਰਿਆਣਾ ਦੀਆਂ ਕੁਝ ਮੰਡੀਆਂ ਦੇ ਆਪਾਂ ਰੇਟ ਤਾਂ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ ਅਤੇ ਪੰਜਾਬ ਦੀ ਵੀ ਇੱਕ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਵਿਕੀ ਆ, ਉਹਦਾ ਵੀ ਰੇਟ ਆਪਾਂ ਤੁਹਾਨੂੰ ਜਿਹੜਾ ਵਾ ਉਹ ਦੱਸਾਂਗੇ। ਸੋ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਵਾਲਾ ਬਟਨ ਨਾਲ ਜ਼ਰੂਰ ਦਬਾ ਲਿਓ ਤਾਂ ਜੋ ਹਰੇਕ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਸੋ ਗੱਲ ਕਰ ਲਈ ਪੰਦਰਾਂ ਸੌ ਨੌਂ ਦੀ। ਪਿਛਲੇ ਕੁਝ ਦਿਨਾਂ ਤੋਂ ਪੰਦਰਾਂ ਸੌ ਨੌਂ ਦਾ ਰੇਟ ਜਿਹੜਾ ਵਧਣਾ ਸ਼ੁਰੂ ਹੋਇਆ ਵਾ। ਕਿਸਾਨਾਂ ਦੇ ਚਿਹਰੇ 'ਤੇ ਜਿਹੜੀ ਆ ਖੁਸ਼ੀ ਦੇਖੀ ਜਾ ਰਹੀ ਹੈ, ਕਿਉਂਕਿ ਰੇਟ ਪਹਿਲਾਂ ਜਦੋਂ ਪੰਦਰਾਂ ਸੌ ਨੌਂ ਸ਼ੁਰੂ ਹੋਈ ਸੀ ਕਾਫੀ ਡਾਊਨ ਸੀਗੇ, ਹੁਣ ਜਿਹੜੇ ਰੇਟ ਆ ਡੇਲੀ ਜਿਹੜਾ ਰੇਟ ਜਿਹੜਾ ਵਾ ਉਹ ਅਪ ਹੋ ਰਿਹਾ ਵਾ। ਸੋ ਸ਼ੁਰੂ ਕਰਦੇ ਹਾਂ ਜੀ ਆਪਾਂ ਕਰਨਾਲ ਮੰਡੀ ਤੋਂ। ਇੱਥੇ ਰੇਟ ਜਿਹੜਾ ਬਾਈ ਸੌ ਤੋਂ ਲੈ ਕੇ ਅਤੇ ਸਾਢੇ ਪੱਚੀ ਸੌ ਰੁਪਈਏ ਤੱਕ ਜਿਹੜੀ ਆ ਪੰਦਰਾਂ ਸੌ ਨੌਂ ਵਿਕ ਗਈ ਹੈ। ਅੱਗੇ ਗੱਲ ਕਰਦੇ ਹਾਂ ਜੀ ਇੰਦਰੀ ਮੰਡੀ ਦੀ। ਇੱਥੇ ਤੇਈ ਸੌ ਤੋਂ ਲੈ ਕੇ ਪੱਚੀ ਸੌ ਨੱਬੇ ਰੁਪਈਏ ਤੱਕ ਜਿਹੜੀ ਆ ਪੰਦਰਾਂ ਸੌ ਨੌਂ ਵਿਕੀ। ਅੱਗੇ ਗੱਲ ਕਰਦੇ ਹਾਂ ਜੀ ਤਰਾਵੜੀ ਮੰਡੀ ਦੀ। ਇੱਥੇ ਪੱਚੀ ਸੌ ਦਸ ਰੁਪਈਏ ਰੇਟ ਰਿਹਾ। ਗਰਾਊਂਡਾ ਮੰਡੀ ਦੇ ਵਿੱਚ ਛੱਬੀ ਸੌ ਪੰਜ ਰੁਪਈਏ ਰੇਟ ਪੰਦਰਾਂ ਸੌ ਨੌਂ ਦਾ ਰਿਹਾ ਜੀ। ਸਭ ਤੋਂ ਤੇਜ਼ ਰਹੀ ਜੀ ਲਾਡਵਾ ਮੰਡੀ ਦੇ ਵਿੱਚ ਛੱਬੀ ਸੌ ਅੱਸੀ ਰੁਪਈਏ ਤੱਕ ਜਿਹੜੀ ਪੰਦਰਾਂ ਸੌ ਨੌਂ ਵਿਕੀ ਆ। ਅਤੇ ਪੰਜਾਬ ਦੀ ਮੁਕਤਸਰ ਮੰਡੀ ਦੇ ਵਿੱਚ ਪੰਜ ਸੌ ਬੈਗ ਜਿਹੜੇ ਆ ਉਹ ਵਿਕੇ ਆ ਚੌਵੀ ਸੌ ਰੁਪਈਏ ਨੂੰ। ਸੋ ਹਜੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਿਹੜੇ ਵਪਾਰੀ ਆ ਉਹ ਨਹੀਂ ਆ ਰਹੇ, ਇਸ ਕਰਕੇ ਇੱਥੇ ਰੇਟ ਜਿਹੜਾ ਵਾ ਹਜੇ ਘੱਟ ਆ। ਜਦੋਂ ਇੱਥੇ ਜਿਹੜਾ ਸ਼ੁਰੂ ਹੋ ਗਿਆ ਬਾਸਮਤੀ ਆਉਣੀ ਅਤੇ ਵਪਾਰੀ ਆਉਣੇ ਸ਼ੁਰੂ ਹੋ ਗਏ ਤਾਂ ਰੇਟ ਜਿਹੜਾ ਤੇਜ਼ ਹੋਊਗਾ।